ਰਜਿੰਦਰ ਕੁਮਾਰ ਸੋਤਾ।
ਰਜਿੰਦਰ ਜੀ, ਇਹ ਕੀ ਕਾਰਨ, ਕਿੰਨੇ ਵਜੇ ਤੁਹਾਨੂੰ ਕਿਹੜੀ?
5:15, 5:30 ਵਜੇ ਦੇ ਕਰੀਬ ਕਾਲ ਆਈ ਸੀ।
ਅੱਛਾ ਜੀ।
ਵੀ ਮੈਟਰੋ ਦੇ ਅੰਦਰ ਨਾ ਇੱਕ ਬਲਾਸਟ ਹੋਇਆ ਕੁਛ।
ਅੱਛਾ ਜੀ।
ਜੋ ਆ ਕੇ ਦੇਖਿਆ, ਅਮੋਨੀਆ ਗੈਸ ਦਾ ਬਲਾਸਟ ਹੋਇਆ ਸੀ। ਬਹੁਤ ਜ਼ਿਆਦਾ ਗੈਸ ਸੀਗੀ।
ਅੱਛਾ ਜੀ।
ਇਹਦੇ ਫਿਰ ਸਾਰੇ ਅਸੀਂ ਅੰਦਰ ਕੁਛ ਬੰਦੇ ਫਸੇ ਹੋਏ ਸੀ, ਉਹ ਕੱਢ ਕੇ, ਉਧਰੋਂ ਕੰਧ ਪਾੜ ਕੇ ਬੰਦੇ ਸੇਫਲੀ ਭੇਜਤੇ।
ਅੱਛਾ, ਇਹ ਕਿੰਨੇ ਬੰਦੇ ਸੀ ਅੰਦਰ?
30 ਦੇ ਕਰੀਬ ਬੰਦੇ ਸੀ।
ਅੱਛਾ, ਤੇ ਬਲਾਸਟ ਹੋਇਆ ਹੈਗਾ?
ਹਾਂਜੀ, ਅੰਦਰ ਬਲਾਸਟ।
ਕੋਈ ਅੱਗ ਉੱਗ ਤੇ ਨਹੀਂ ਲੱਗੀ?
ਅੱਗ ਨਹੀਂ।
ਜਾਨੀ ਨੁਕਸਾਨ ਤੇ ਨਹੀਂ ਕੋਈ ਹੋਇਆ? ਤੇ ਹੁਣ ਕੰਟਰੋਲ ਦੇ ਵਿੱਚ?
ਹਾਂਜੀ।
ਤੇ ਕਹਿੰਦੇ ਫਾਇਰ ਅਫਸਰ ਜਦੋਂ ਅੰਦਰ ਜਾਣ ਨਹੀਂ ਦਿੱਤਾ, ਜਦੋਂ ਅੰਦਰ ਜਾਂਦੇ ਨੇ ਤੇ ਗੈਸ ਜਿਹੜੀ ਅੱਖਾਂ ਨੂੰ ਤੇ
ਬਹੁਤ ਜ਼ਿਆਦਾ, ਹਾਲੇ ਵੀ ਮੇਰੀ ਟੀਮ ਅੰਦਰ ਲੱਗੀ ਹੋਈ, ਮੁੰਡੇ ਅੰਦਰ ਲੱਗੇ ਹੋਏ, ਬਹੁਤ ਜ਼ਿਆਦਾ ਸਾਹ ਘੁੱਟ ਰਿਹਾ।
ਹੁਣ ਕੰਟਰੋਲ ਦੇ ਵਿੱਚ?
ਯਾਰ, ਕੋਈ ਸਮਾਨ ਕੋਈ ਚੁੱਕ ਕੇ ਨਾ ਲੈ ਜਾਏ ਕੋਈ ਅਣਪਛਾਤਾ ਬੰਦਾ ਕੋਈ।
ਅੱਛਾ ਜੀ, ਇਸ ਕਰਕੇ ਗੇਟ ਬਾਰ ਬਾਰ ਬੰਦ ਕੀਤਾ ਜਾ ਰਿਹਾ?
ਬਾਰ ਬਾਰ ਕੀ ਹੈ ਹੀ ਬੰਦ।
ਨਹੀਂ, ਜੇਕਰ ਵੱਡਾ ਹਾਦਸਾ ਹੋ ਜਾਂਦਾ, ਮੈਂ ਤੁਹਾਡੀ ਗੱਲ ਮੰਨਦਾ, ਸਿਕਿਉਰਿਟੀ ਰੀਜ਼ਨ ਹੈ, ਜੇ ਕੋਈ ਵੱਡਾ ਮਿਸ ਹੈਪਨਿੰਗ ਹੋ ਜਾਂਦੀ, ਐਂਬੂਲੈਂਸ ਨੂੰ ਐਂਬੂਲੈਂਸ ਨੂੰ ਵੀ ਅੰਦਰ ਆਉਣ ਨੂੰ ਰੋਕਿਆ ਜਾਂਦਾ, ਫਿਰ ਕੀ ਕੀਤਾ?
ਕੋਈ security ਉਹ ਪਰਮਾਤਮਾ ਨੇ ਬੈਠਾ ਯਾਰ।
ਐਂਬੂਲੈਂਸ ਵਗੈਰਾ ਜਿਹੜਾ ਕਿ ਦੱਸਿਆ ਜਾ ਰਿਹਾ 25 ਤੋਂ 30 ਬੰਦੇ ਨਜ਼ਰ
ਬੁਲਾ ਲਾਂਗੇ, ਕੋਈ ਗੱਲ ਨਹੀਂ, ਐਂਬੂਲੈਂਸ ਆ ਜਾਏਗੀ।
ਕਿਹੜੀ ਕਿਹੜੀ ਜਗ੍ਹਾ ਭਾਜੀ?
ਮੈਟਰੋ ਮਿਲ ਗਿਆ।
ਕਿੱਥੇ ਕਰਕੇ ਆ ਭਾਜੀ?
ਇਹ ਸਰਜੀਕਲ ਕੰਪਲੈਕਸ ਹੈ।
ਕਿੰਨੇ ਕੁ ਬੰਦੇ ਅੰਦਰ ਫਸੇ ਹੋਏ ਆ?
ਸਾਰੇ ਆ ਗਏ ਉੱਧਰ, ਠੀਕ ਹੈ ਸਾਰੇ।
ਕੋਈ ਜ਼ਖਮੀ ਵਗੈਰਾ ਕੁਝ ਹਾਲਾਤ?
ਸਭ ਠੀਕ ਹੈ ਭਾਈ।
ਸਰਜੀਕਲ ਕੰਪਲੈਕਸ ਫੈਕਟਰੀ ਦੇ ਵਿੱਚ ਜਿਹੜੀ ਗੈਸ ਲੀਕ ਹੋ ਰਹੀ ਹੈ, ਹਲੇ ਵੀ ਜਿਹੜੀ ਕਾਫੀ ਦਿੱਕਤ
ਸਮੈਲ ਆ ਰਹੀ ਹੈ, ਤੁਹਾਨੂੰ ਵੀ ਦਿੱਕਤ ਆ ਰਹੀ ਸਾਹ ਲੈਣ ਦੇ ਵਿੱਚ?
ਹਾਂਜੀ, ਪਹਿਲਾਂ ਤਾਂ ਬਹੁਤ ਜ਼ਿਆਦਾ।
ਤੁਸੀਂ ਇੱਥੇ ਕੰਮ ਕਰਦੇ ਹੋ?
ਹਾਂਜੀ।
ਤੁਹਾਨੂੰ ਪਤਾ ਲੱਗਦਾ ਕਿ
ਸਰ, 5:15 ਦੇ ਕਰੀਬ ਸਾਨੂੰ ਇਤਲਾਹ ਮਿਲੀ ਕਿ ਸੀਯੂ ਕੰਪਲੈਕਸ ਦੇ ਵਿੱਚ ਮੈਟਰੋ ਜਿਹੜੀ ਫੈਕਟਰੀ ਆ ਤੇ ਇੱਥੇ ਥੋੜੀ ਗੈਸ ਲੀਕ ਦੀ ਸ਼ਿਕਾਇਤ ਮਿਲੀ ਆ, ਤਾਂ ਅਸੀਂ ਇੱਥੇ ਪਹੁੰਚ ਕੇ ਸਾਡੀ ਟੀਮ ਨੇ ਅੰਦਰ ਜੋ ਫਸੇ ਸੀਗੇ, 25 ਤੋਂ 30 ਬੰਦੇ ਫਸੇ ਸੀਗੇ, ਉਹਨਾਂ ਨੂੰ ਕੱਢ ਲਿਆ ਗਿਆ ਹੈ। ਤੇ ਸਾਡਾ ਜੋ ਇੱਥੇ ਪਤਾ ਲੱਗਿਆ, ਅਮੋਨੀਆ ਗੈਸ ਜੋ ਲੀਕ ਹੋਈ ਆ, ਉਹਦਾ ਡਿਲੂਸ਼ਨ ਚੱਲਦਾ ਪਿਆ ਆ, ਤਾਂ ਇੱਦਾਂ ਖਤਰੇ ਦੀ ਕੋਈ ਗੱਲ ਨਹੀਂ ਹੈ।
ਸਰ, ਕਾਰਨ ਕੀ ਪਤਾ ਲੱਗਿਆ?
ਸਰ, ਕਾਰਨ ਇੱਦਾਂ ਦਾ ਕੁਝ ਨਹੀਂ ਪਤਾ ਲੱਗਿਆ, ਜਦੋਂ ਅਸੀਂ ਪਹੁੰਚੇ ਤਾਂ ਗੈਸ ਲੀਕ ਹੋ ਰਹੀ ਸੀਗੀ।
ਬਲਾਸਟ ਹੋਇਆ ਕੋਈ? ਬਲਾਸਟ ਨਹੀਂ ਹੋਇਆ?
ਸਰ, ਬਲਾਸਟ ਦੀ ਸਾਨੂੰ ਤਾਂ ਇੱਦਾਂ ਦੀ ਕੋਈ ਨੌਲੇਜ ਨਹੀਂ ਹੈ।
ਤੁਹਾਡੇ ਫਾਇਰ ਅਫਸਰ ਕਹਿ ਰਹੇ ਨੇ ਸਿਲੰਡਰ।
ਹਾਂਜੀ, ਪਰ ਪਿੱਛੋਂ ਤੱਕ ਕੰਧ ਤੋੜ ਕੇ ਸਾਡੇ ਟੀਮ ਵੱਲੋਂ ਬੰਦੇ ਕੱਢੇ, 25 ਤੋਂ 30 ਬੰਦੇ ਕੱਢੇ ਗਏ।
ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਹਜੇ ਤੱਕ ਜਾਨੀ ਨੁਕਸਾਨ ਦੀ ਕੋਈ ਨੌਲੇਜ ਨਹੀਂ।
ਕਾਰਨ ਪਤਾ ਲੱਗਿਆ?
ਹਸਪੀਟਲ ਲੈ ਕੇ ਜਾਇਆ ਜਾ ਰਿਹਾ?
ਸਰ, ਹਸਪੀਟਲ ਲੈ ਕੇ ਜਾਇਆ ਜਾ ਰਿਹਾ ਕੁਛ। ਸਰ, ਦੇਖੋ, ਇਹ ਜੋ ਅਮੋਨੀਆ ਥੋੜੀ ਨਹੀਂ, ਹੁਣ ਕੋਈ ਬੰਦਾ ਅੰਦਰ ਨਹੀਂ ਫਸਿਆ, ਸਾਰੇ ਕੱਢ ਲਏ ਗਏ ਆ।
ਗੈਸ ਤੇ ਕਾਬੂ ਪਾਇਆ ਗਿਆ?
ਹਾਂਜੀ, ਗੈਸ ਤੇ ਕਾਬੂ ਪਾ ਲਿਆ।
ਸਰ, ਗੈਸ ਦਾ ਕਾਰਨ ਪਤਾ ਲੱਗਿਆ ਕੀ ਉਹ ਲੀਕ ਕਰਦੇ ਹੋਏ ਬਲਾਸਟ ਹੋਇਆ, ਕੋਈ ਸਿਲੰਡਰ?
ਨਹੀਂ, ਇਦਾਂ ਦੀ ਸਾਨੂੰ ਕੋਈ ਕਾਰਨ ਨਹੀਂ ਪਤਾ ਲੱਗਿਆ। ਜੋ ਇਹਨਾਂ ਦਾ ਆਪਣਾ ਕੰਮ ਚੱਲ ਰਿਹਾ, ਕੋਈ ਵਾਲ ਬੰਦ ਕਰ ਰਹੇ ਸੀ, ਉਸ ਕਰਕੇ ਕੁਛ ਇਹਨਾਂ
ਸਰ, ਤੁਹਾਡੇ ਫਾਇਰ ਅਫਸਰ ਕਿਹਾ ਜਾ ਰਿਹਾ ਹਾਂ ਵੀ ਸਾਨੂੰ ਕਿਹੜੀ ਕੋਲ ਆਈ ਹੈ, ਸਿਲੰਡਰ ਬਲਾਸਟ ਹੁੰਦੀ ਆਈ ਹੈ, ਉਸ ਤੋਂ ਬਾਅਦ ਕਿਹੜੀ?
ਸਰ, ਦੇਖੋ, ਕਈ ਵਾਰ ਕਾਲ ਇਦਾਂ ਦੀ ਆ ਜਾਂਦੀ ਹੈ, ਉਹ ਸਿਲੰਡਰ ਬਲਾਸਟ ਹੋਣ ਦੀ ਕੋਈ, ਜਦੋਂ ਬੰਦਾ ਕਦੇ ਐਮਰਜੈਂਸੀ 'ਚ ਫੋਨ ਕਰਦਾ ਹੈ ਨਾ, ਤਾਂ ਉਹ ਕੁਝ ਵੀ ਕਹਿ ਦਿੰਦਾ ਹੈ ਕਿ ਅੰਦਰ ਸਿਲੰਡਰ ਬਲਾਸਟ ਹੈ ਜਾਂ ਕਿਸੇ ਪਾਈਪਲਾਈਨ ਤੋਂ ਲੀਕੇਜ।
ਸਰ, ਗੈਸ ਹੈ ਕਿਹੜੀ ਹੈ ਜਿਹੜੀ ਲੀਕ?
ਕਿਹੜੀ ਗੈਸ ਲੀਕ?
ਜੋ ਸਾਨੂੰ ਲੱਗਦਾ ammonia ਗੈਸ ਹੈ ਜੀ।
ਫੈਕਟਰੀ ਦਾ ਨਾਮ ਕੀ ਹੈ ਤੇ ਕੰਮ ਕੀ ਹੁੰਦਾ ਫੈਕਟਰੀ?
ਸਰ, ਇਹ ਮੈਟਰੋ ਹੈ, ਜਿੱਦਾਂ ਉਹ ਦਹੀਂ ਵਗੈਰਾ, ਬ੍ਰੈਡ ਵਗੈਰਾ ਬਣਾਉਂਦੇ ਨੇ, ਬੇਕਰੀ ਟਾਈਪ, ਦੁੱਧ ਵਗੈਰਾ ਦੀ ਨਹੀਂ, ਹੁਣ ਨਹੀਂ ਜੀ, ਸਾਰੇ ਕੱਢ ਲਏ ਆ।
ਹਾਲੇ ਕੋਈ ਬੰਦਾ ਤਾਂ ਨਹੀਂ ਅੰਦਰ ਫਸਿਆ?
ਕੰਟਰੋਲ ਹੈ ਜੀ, ਕੰਟਰੋਲ ਹੈ। ਅਸੀਂ ਜੋ ਅਸੀਂ ਉਹਨੂੰ ਇਹਦੇ ਨਾਲ ਕੀ ਆ, ਫਾਇਰ ਬ੍ਰਿਗੇਡ ਉੱਤੇ ਵਾਟਰ ਸਪਰੇਅ ਕਰਕੇ ਜਿੱਥੇ ਗੈਸ ਲੀਕ ਰਹੀ ਉਹਨੂੰ ਡਿਲੂਟ ਕਰੀ ਜਾ ਰਹੀ ਹੈ ਕਿ ਟੌਕਸਿਕ ਗੈਸ ਐਟਮੋਸਫੇਅਰ ਤੇ ਨਾ ਫੈਲੇ।
ਕੋਈ ਆਸੇ-ਪਾਸੇ ਦੇ ਫੈਕਟਰੀਆਂ ਵੀ ਖਾਲੀ ਕਰਵਾਈਆਂ ਗਈਆਂ?
ਨਹੀਂ ਨਹੀਂ, ਅਜੇ ਉੱਥੇ ਉੱਥੇ ਕੰਟਰੋਲ ਕਰ ਲਿਆ ਜੀ। ਇੱਕ ਸਰ, ਥੋੜੀ ਬਹੁਤ ਤਾਂ ਸਮੈਲ ਰਹੇਗੀ,
ਉਧਰਲੇ ਸਾਈਡ ਹੈ ਵੀ ਬਹੁਤ ਜ਼ਿਆਦਾ ਸਮੈਲ ਆ।
ਸਾਹ ਲੈਣ ਨੂੰ ਦਿੱਕਤ ਹੋ ਰਹੀ ਸੀ ਜਿਹੜੇ ਕੱਢੇ ਗਏ ਨੇ, ਸਾਹ ਲੈਣ ਚ
ਜਿੰਨਾ ਅਸੀਂ ਕੰਟਰੋਲ ਹੈ।
ਜਿਹੜੇ ਕੱਢੇ?
ਕਿੱਦਾਂ ਸੀਗੇ ਜਿਹੜੇ ਕੱਢੇ ਗਏ ਆ?
ਸਰ, ਦੇਖੇ ਕੋਈ ਇੱਕ ਅੱਧੇ ਨੂੰ ਜ਼ਿਆਦਾ ਸੀਗੀ ਜੋ ਬਿਲਕੁਲ ਕਲੋਜ਼ ਸੀਗਾ, ਬਾਕੀ ਤਾਂ ਨਾਰਮਲੀ ਵਾਕ ਕਰਕੇ ਆ ਗਏ ਸੀਗੇ।
ਤੁਹਾਡਾ ਸ਼ੁਭ ਨਾਮ ਤੁਹਾਡਾ?
ਸਰ, ਮੇਰਾ ਨਾਮ ਮਨਿੰਦਰ ਸਿੰਘ ਹੈ, ਮੈਂ Assistant Divisional Fire Officer Jalandhar.
ਕਿੰਨੀਆਂ ਟੀਮਾਂ ਲੱਗ